ਹਾਂ ਵੀ ਸਾਧ ਸੰਗਤ, ਆ ਬੈਠਾ ਬਾਬਾ ਸਾਡਾ, ਇਹ ਆ ਪਹਿਲਵਾਨ। ਹਾਂ, ਇਹਦੀ ਝੰਡੀ ਵੀ ਆ। ਇਹ ਕਹਿੰਦਾ ਵੀ ਜਿਹੜੇ ਮੇਰੇ ਉਮਰ ਦਾ ਬੰਦਾ, ਅੱਜ ਇਹਦੀ ਉਮਰ ਹੈਗੀ ਆ 85 90 ਦੇ ਨੇੜੇ ਆ, 85 ਦੇ ਨੇੜੇ ਆ, 97 98, ਨਾ 97 ਨਹੀਂ, 87 88 ਸਾਲ ਦੀ ਉਮਰ ਆ। ਤੇ ਦੁੱਧ ਦੀ ਸੇਵਾ ਕਰਦੇ, ਹਲੇ ਗਜਾ ਕਰਦੇ ਆ, ਕਿਸੇ ਗੱਲੋਂ ਨਹੀਂ ਭੋਰਾ ਵੀ ਕਮਜ਼ੋਰੀ ਹੈ। ਦੇਖ ਲਓ ਤੁਸੀਂ ਬਾਬੇ ਦੀਆਂ, ਦੇਖ ਲਓ ਆਪਣੀਆਂ ਪਿੰਜਣੀਆਂ, ਦੇਖੋ ਤੁਸੀਂ ਪਿੰਜਣੀਆਂ। ਇਹੋ ਜਿਹੇ ਤਾਂ ਆਮ ਦਰਮਿਆਨੇ ਸਾਡੇ ਵਰਗੇ ਬੰਦੇ ਤਾਂ ਪੱਟ ਆ, ਜਿਹੇ ਜਿਹੇ ਦੀਆਂ ਪਿੰਜਣੀਆਂ। ਤੇ 1 ਕੁਆਂਟਲ 50 ਕਿਲੋ ਜਾਂ 1.5 ਕੁਆਂਟਲ ਵਜਨ ਆ ਬਾਬੇ ਦਾ ਇਸ ਵਕਤ। ਤੇ ਡਾਂਗ ਸੋਟਾ ਵੀ ਕੋਲੇ ਰੱਖਦਾ, ਕਹਿੰਦਾ ਬੰਦੇ ਚਾਰ ਨਹੀਂ ਕਹਿੰਦਾ ਮੈਂ ਨੇੜੇ ਆਉਣ ਦਿੰਦਾ, ਚਾਰ ਬੰਦੇ ਤੁਸੀਂ ਲਾ ਲਓ ਹਿਸਾਬ। ਯਾਨੀ ਇੰਨਾ ਵਜਨ ਹੈ। ਪੁਰਾਣੇ ਬਜ਼ੁਰਗਾਂ ਦੇ ਵਿੱਚੋਂ ਆ ਇਹ, ਅੱਗੇ ਪਹਿਲੀਆਂ 'ਚ ਹੁੰਦੇ ਸੀ, ਕਹਿੰਦੇ ਜਦੋਂ ਜਾਂਦੇ ਨਾ ਲਾਭ ਲੂਭ ਨੂੰ ਤਾਂ ਤੁਰ ਕੇ ਜਾਂਦੇ ਹੁੰਦੇ ਸੀ ਤੇ ਡਾਂਗ ਸੋਟਾ ਬੰਦਾ ਕੋਲੇ ਰੱਖਦਾ ਸੀ। ਆਦੇ ਹੁਣ ਬਾਬਾ ਜੀ ਦੇ ਕੋਲੇ ਡਾਂਗ ਵੀ ਹੈਗੀ ਆ ਤੇ ਕੋਲੇ ਹੀ ਰੱਖਦਾ ਇਹ ਆਪਦੇ, ਕਿਸੇ ਨੂੰ ਓਏ ਨਹੀਂ ਕਹਿਣ ਦਿੰਦਾ ਇਹ ਜਮਾਂ ਹੀ। ਕਹਿੰਦਾ ਜਿਹੜਾ ਮਰਜ਼ੀ ਮੇਰੇ ਨਾਲ ਆ ਕੇ ਘੁਲ ਲਿਓ। ਤੇ ਖੁਰਾਕ ਵੀ ਇਹਦੀ ਜੇ ਤੁਹਾਨੂੰ ਦੱਸੀਏ ਨਾ ਤੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹਦੀ ਖੁਰਾਕ ਕਿੰਨੀ ਆ। ਹਾਂ, ਕਹਿੰਦਾ ਦੇਸੀ ਘਿਓ ਮੈਨੂੰ 1 ਕਿਲੋ ਜਦੋਂ ਮਰਜ਼ੀ ਕਹਿੰਦਾ ਕਿਸੇ ਭਾਂਡੇ 'ਚ ਫੜਾ ਕੇ ਪਾ ਦਿਓ ਤਾਂ ਮੈਂ ਦੇਸੀ ਘਿਓ 1 ਕਿਲੋ ਇੱਕ ਪੀ ਜੂੰ। ਤੇ ਬਾਕੀ ਚਾਹ ਦੇ ਵੀ ਮੈਨੂੰ ਪਤਾ 8-10 ਗਲਾਸ, ਜੱਗ ਡੇਢ ਜੱਗ ਚਾਹ ਦਾ ਪੀ ਜਾਂਦਾ। ਤੇ ਬਾਕੀ ਰੋਟੀਆਂ ਦੀ ਖੁਰਾਕ ਵੀ ਇਹਦੀ ਪੂਰੀ ਆ, ਸਾਗ ਦੇ ਨਾਲ ਰੋਟੀਆਂ ਇਹ 15 ਰੋਟੀਆਂ ਇੱਕ ਟਾਈਮ ਤੇ 10-12 ਖਾਂਦਾ ਸ਼ਾਮ ਨੂੰ। ਤੇ ਸਰੀਰ ਨੂੰ ਵੀ ਪੂਰਾ ਫਿੱਟ ਆ ਤੇ ਕੰਮ ਨੂੰ ਵੀ ਪੂਰਾ ਫਿੱਟ ਆ। ਕਹਿੰਦਾ ਜੇ ਕਿਸੇ ਨੇ ਲੜਨਾ ਲੜ ਲੇ, ਘੁਲਣਾ ਘੁਲ ਲੇ, ਦੋਏ ਗੱਲਾਂ ਇਹਦੇ ਕੋਲੇ, ਜਿਹੜੀ ਮਰਜ਼ੀ ਆ ਜਿਓ। ਕਹਿੰਦਾ ਵੀ ਘੁਲਣਾ ਘੁਲ ਲਿਓ, ਲੜਨਾ ਲੜ ਲਿਓ। ਇਸ ਜ਼ਮਾਨੇ ਦੇ ਵਿੱਚ ਤੁਸੀਂ ਲਾ ਲਓ ਸਾਹਿਬ ਇਹੋ ਜਿਹਾ ਬੰਦਾ ਮਿਲਣਾ ਬਹੁਤ ਮੁਸ਼ਕਲ ਆ ਜਿਹੜਾ ਇਹ। ਹਾਂ, ਉਹਦਾ ਜੋਰੇ ਹੁਣੀ ਵੀ ਇੱਥੇ ਮੰਨਦੇ ਆ ਇਹਨੂੰ, ਮੰਨਦੇ। ਕਹੋ ਜੋਰੇ, ਬੰਦੇ ਨੂੰ ਇਹਨੂੰ ਮੰਨਦੇ ਆ ਨਾ। ਬੰਦਾ ਬੈਠਾ ਕਹਿੰਦਾ ਵੀ ਮੈਂ ਨਾ ਜਿਹੜਾ ਮਰਜ਼ੀ ਮੇਰੇ ਨਾਲ, ਜਿਹੜਾ ਮਰਜ਼ੀ। ਹਾਂ, ਡਾਂਗ ਇਹ ਕੋਲੇ ਰੱਖਦਾ, ਪਰਸਰਾਮ ਵਾਂਗੂ, ਜਿਵੇਂ ਪਰਸਰਾਮ ਨਹੀਂ ਸੀ ਕੁਹਾੜਾ ਰੱਖਦਾ ਹੁੰਦਾ, ਉਵੇਂ ਰੱਖਦਾ ਇਹ ਬਾਈ ਡਾਂਗ ਨਾਲ। ਲੜਨਾ ਲੜ ਲੇ, ਘੁਲਣਾ ਘੁਲ ਲੇ, ਦੋਏ ਗੱਲਾਂ ਕਰਦਾ ਇਹ। ਹੈਂ? ਆ ਸਰੀਰ ਬਾਈ ਪਹਿਲਵਾਨਾਂ ਦਾ ਤਾਂ ਫਿਰ ਇਹੋ ਜਿਹਾ ਹੀ ਹੁੰਦਾ, ਸਮਝਿਆ ਕਿ ਨਹੀਂ ਗੱਲ? ਪਹਿਲਵਾਨ ਆ। ਹਾਂ, ਵਿੱਚ ਲਬੇੜ ਲਾ ਤੇ ਵਿੱਚ ਜੇ ਲਬੇੜ ਲਾ, ਕੋਈ ਨਹੀਂ, ਜੇ ਖਾਣੀਆਂ ਤਾਂ ਉਹਦੇ ਨਾਲ ਤੇਰੇ ਜੋਗੀ ਬਣ ਜੂ ਦੋ ਰੋਟੀਆਂ। ਹਾਂ, ਤੇ ਇਸ ਕਰਕੇ ਵੀ ਰੋਟੀਆਂ ਇਹ ਨਾ ਆਪਣਾ ਜੋਰੇ ਦੀ ਖੁਰਾਕ ਪਤਾ ਕਿੰਨੀ ਆ? ਜੇ ਸਾਗ ਦਾ, ਹਾਂ, ਦੇਹ ਵੀ ਦੇਖਣੀ ਨਾ, 1.5 1.5 ਕੁਇੰਟਲ ਦਾ ਵਜਨ ਆ। 1 ਕੁਇੰਟਲ 50 ਕਿਲੋ ਵਜਨ ਹੈ ਇਹਦਾ। ਹਾਂ, 15 ਰੋਟੀਆਂ ਸਾਗ ਨਾਲ, ਜੇ ਵੱਡਾ ਜੱਗ ਭਰਿਆ ਹੋਵੇ ਸਾਗ ਦਾ ਤੇ 15 ਰੋਟੀਆਂ ਇੱਕ ਟਾਈਮ ਦੀਆਂ ਤੇ 15 ਖਾਂਦਾ ਸ਼ਾਮ ਨੂੰ, 30 ਰੋਟੀਆਂ ਕਹਿਣੀਆਂ। 30 ਰੋਟੀਆਂ ਵਾਲਾ ਬੰਦਾ ਯਾਰ ਲਿਆ ਦੂ ਨੇਰੀ।
ਹਾਂ, ਜੇ ਇਹ ਜਿਹਦਾ ਹੁਣ ਇੱਕ ਲੱਫੜ ਵੱਜਾ ਹੋਵੇ ਕਿਤੇ ਟਿਕਾ ਕੇ ਕਿਸੇ ਬੰਦੇ, ਮੈਨੂੰ ਮੈਂ ਤਾਂ ਵੀ 3 ਦਿਨ ਸੁਣਨ ਨਹੀਂ ਦੇਣਾ ਇਹਨੇ। ਹੁਣ ਜਿਹੜਾ ਸੋਟਾ ਲਈ ਬੈਠਾ ਇਹ, ਤੂੰ ਲਾ ਲਾ ਹਿਸਾਬ ਵੀ ਇਹ ਕਹਿੰਦਾ ਜੇ ਫੇਰਿਆ ਕਿਸੇ ਤੇ, ਤੇ ਵੀ ਬੰਦਾ ਜੇ ਮੈਨੂੰ ਵੀ ਮੂਹਰੇ ਮੇਰੇ ਝਾਕ ਗਿਆ ਤਾਂ ਕਹਿ ਦਿਓ ਕਹਿੰਦਾ।
ਕਈ ਬੰਦੇ ਭੱਜ ਗਏ ਇੱਥੋਂ।
ਹਾਂ, ਕਈ ਬੰਦੇ ਬਾਈ ਡਰ ਗਿਆ ਗੇਲੀ। ਹਾਂ, ਗੇਲੀ ਮੁੜ ਕੇ ਆਇਆ ਹੀ ਨਹੀਂ। ਹਾਂ। ਹਾਂ, ਇਹੋ ਜਿਹਾ ਬੰਦਾ ਇਹ ਇਸ ਗੱਲੋਂ। ਬਾਕੀ ਮੈਨੂੰ ਧੜਕ ਬਹੁਤ ਆ। ਨਾ ਇਹ ਡਰੇ, ਨਾ ਇਹ ਕਹਿੰਦਾ ਵੀ ਤੁਸੀਂ ਇੱਥੇ ਇਕੱਲਾ ਹੀ ਛੱਡ ਦਿਓ, ਕਹਿੰਦਾ ਮੈਨੂੰ ਜਿੱਦੇ ਮੈਂ ਇਕੱਲਾ ਹੁੰਦਾ ਇਹ ਸਾਰਾ ਗੇੜਾ ਤੁਰ ਫਿਰ ਕੇ ਹੀ ਦਿੰਦਾ। ਕਹਿੰਦਾ ਕੋਈ ਝਾਕ ਜੇ ਬੰਦਾ ਇੱਧਰ ਨੂੰ ਜਗ੍ਹਾ ਨਹੀਂ ਨੂੰ ਤਾਂ ਮੈਨੂੰ ਕਹਿ ਦਿਓ। ਹਾਂ, ਨਾ ਨਾ, ਝਾਕਣਾ ਤਾਂ ਕੀ ਨੇ ਯਾਰ। ਹਾਂ ਬਾਈ, ਸਾਨੂੰ ਤਾਂ ਬਾਈ ਇਹ ਕਰਮਾਂ ਨਾਲ ਥਿਆਇਆ ਬੰਦਾ ਮਸਾਂ, ਅਸੀਂ ਤਾਂ ਭਾਲਿਆ ਸਹੁੰ ਲੱਗੇ।
ਬਾਬੇ ਨੇ ਭੇਜਿਆ।
ਬਾਬੇ ਨੇ, ਬਾਬੇ ਨੇ ਬਾਈ ਆਪ ਹੀ ਲਿਆਇਆ ਬਾਬਾ, ਸੱਚੀ ਗੱਲ ਆ। ਮੁਸ਼ਕਲ ਆ ਇਹਦੇ ਵਰਗਾ ਬੰਦਾ ਬਣਨਾ ਵੀ ਮੁਸ਼ਕਲ ਆ ਬਾਈ। ਜਦੋਂ ਉਦੋਂ ਆਉਂਦਾ ਇਤਿਹਾਸ, ਉਹ ਕਹਿੰਦਾ ਵੀ ਰੰਦਾ ਮੇਰਾ ਫਿਰਿਆ ਤੇ ਕਹਿੰਦਾ 3 ਦਿਨ ਜੇ ਝਾਕ ਗਿਆ ਤਾਂ ਸਿੱਧਾ ਕਹਿ ਦਿਓ। ਤੂੰ ਲਾ ਲਾ ਹਿਸਾਬ ਵੀ ਇਹਦਾ ਰੰਦਾ ਫੇਰਿਆ।
ਨਾਲੇ ਸਾਧ ਬੰਦਾ ਐ ਨਹੀਂ ਕੋਈ ਗੱਲ ਐ।
ਹਾਂ, ਫਿਰ ਇਉਂ ਵੀ ਐਂ ਵੀ ਨਹੀਂ ਕਹਿਣਾ ਕਿਸੇ ਨੂੰ ਕੁਛ, ਨਾ, ਨਾ, ਨਾ। ਊਂ ਨਹੀਂ ਐਂ ਵੀ ਐਂ ਜੇ ਆਪਾਂ ਕਹੀਏ ਵੀ ਊਂ ਬੰਦੇ ਨੂੰ ਇਹ ਧੱਕੇ ਨਾਲ ਪੈਂਦਾ ਨਾ। ਇਹ ਕਹਿੰਦਾ ਵੀ ਊਂ ਛੱਡਿਓ ਮੈਨੂੰ ਫਿਰ ਜੇ ਕੋਈ ਬੰਦਾ ਤੁਹਾਡੇ ਮੂਹਰੇ ਤਿੰਗੜਦਾ ਦੀਂਹਦਾ। ਹਾਂ, ਬਾਬੇ ਦੀ ਜਗ੍ਹਾ 'ਚ ਬਾਈ ਬੰਦੇ ਵੀ ਫਿਰ ਇਹੋ ਜਿਹੇ ਹੀ ਚਾਹੀਦੇ ਆ।
ਆਨੰਦਪੁਰ ਵੀ ਦਿਖਾਉਣ ਵਾਲੇ ਅੱਗੇ ਨੂੰ।
ਐਤਕੀਂ ਆਨੰਦਪੁਰ ਲੈ ਕੇ ਜਾ, ਇਹ ਅੱਗੇ ਜਾ ਕੇ ਉੱਥੇ। ਹਾਂ, ਆਨੰਦਪੁਰ ਤਾਂ ਇਹ ਅੱਗੇ ਕਈ ਵਾਰ ਗਿਆ।
ਜਗ੍ਹਾ ਬਾਬਾ।
ਪਹਿਲਾਂ ਕਹਿੰਦੇ ਤੁਰ ਕੇ ਜਾਂਦੇ ਹੁੰਦੇ ਸੀ, ਸਾਈਕਲ ਤੇ ਵੀ ਗਿਆ ਇਹ। ਇਹ ਤਾਂ ਕਹਿੰਦਾ ਤੁਸੀਂ ਮੈਨੂੰ ਉੱਥੇ ਗਜਾ ਦੱਸ ਦਿਓ ਯਾਰ, ਕਹਿੰਦਾ ਮੈਂ ਤੁਹਾਨੂੰ ਲਿਆ ਦੂੰ ਪਹਾੜਾਂ ਚੋਂ।
ਆਪਣੇ ਲੰਗਰ ਲਿਆਉਣਾ ਨਾ।
ਹਾਂ, ਲੰਗਰ 'ਚ ਹੀ, ਆਪਣੇ 'ਚ ਹੀ। ਉੱਥੇ ਛੱਡ ਦਿਆ ਯਾਰ, ਉੱਥੇ ਗਜਾ ਕਰਨ ਨੂੰ ਕੀ ਹੈ ਯਾਰ, ਇਹਦਾ ਘਰ ਜਾਣਦਾ ਹੋਵੇ, ਸਾਰੇ ਦੱਸ ਦਿਆਂਗੇ ਵੀ ਆਹ ਘਰ ਹੈ ਤੇ ਗਜਾ ਦਾ ਡਰਮ ਭਰਾ ਲਿਓ ਦੁੱਧ ਦਾ। ਐ ਨਹੀਂ ਹੈ, ਬਾਕੀ ਕਲਾ ਬਾਈ ਇਹਦੇ ਵਿੱਚ, ਕਲਾ ਨਾ। ਐ ਥੋੜ੍ਹੋ ਵੀ ਉੱਦਾਂ ਹੀ ਇਹ ਆਪਾਂ ਕਹਿ ਦਈਏ ਵੀ ਗਜਾ ਕਰਨ ਵਾਲਾ ਜਾਂ ਐ ਨਾ। ਬਾਬੇ ਦਾ ਯਾਰ ਦਿੱਤਾ ਵਾ।
ਜਿੱਥੋਂ ਤੱਕ ਆਪਣਾ ਆਹ ਨਹਿਰ ਦਾ ਪੁਲ ਨਹੀਂ ਆਉਂਦਾ, ਜਦੋਂ ਆਪਣੀ ਨਹਿਰ ਨਿਕਲਦੀ ਆ, ਉਦੋਂ ਤੱਕ ਤਾਂ ਆਪਣਾ ਮੇਰਾ ਗਜਾ ਕੀਤਾ ਹੋਇਆ।
ਲੈ।
ਲੀਲੋ ਦੇ ਪੁਲ ਤੇ।
ਆਹ ਲੀਲੋ ਦੇ ਪੁਲ ਤੋਂ ਰੋਪੜ ਤੱਕ, ਆਪਣਾ ਭਰਤਾ ਤਾਈਂ, ਭਰਤਗੜ੍ਹ ਤਾਈਂ।
ਭਰਤਗੜ੍ਹ ਤਾਈਂ ਲੈ। ਸਾਰੇ ਆਪਾਂ ਤਾਂ
ਆਪਣੀ ਨਹਿਰ ਨਿਕਲਣੀ ਆ ਇਹ। ਭਰਤਗੜ੍ਹੋਂ।
ਭਰਤਗੜ੍ਹੋਂ ਨਿਕਲਦੀ ਆ, ਹਾਂ, ਰੋਪੜ ਤੋਂ।
ਰੋਪੜ ਦੇ ਉਰਲੇ ਪਾਸੋਂ।
ਰੋਪੜ ਬ੍ਰਾਂਚ ਵੱਜਦੀ ਆ ਇਹ, ਰੋਪੜ ਬ੍ਰਾਂਚ ਹੀ ਵੱਜਦੀ ਆ ਇਹ।
ਇਹ ਸਰਹੰਦ ਆ ਤਾਂ, ਸਰਹੰਦ ਫੀਡਰ।
ਆਹੋ।
ਹਾਂ, ਸਰਹੰਦ ਫੀਡਰ।
ਜਿਹੜਾ ਆਪਣਾ ਆਹ ਪਤਾਲਪੁਰੀ ਵਾਲਾ ਆਪਣਾ
ਕੀਰਤਪੁਰ ਸਾਹਿਬ।
ਕੀਰਤਪੁਰ ਸਾਹਿਬ ਗੁਰਦੁਆਰਾ।
ਇਹਦਾ ਕਲਾਸ ਹੋ ਜਾਂਦਾ ਇੱਥੇ ਆਪਣੇ ਇਹਦੇ ਵਿੱਚ, ਜਿਹੜੀ ਅਨੰਦਪੁਰ ਸਾਹਿਬ ਵਾਲੀ ਆ, ਆਪਣੇ ਕੀਰਤਪੁਰ ਵਾਲੀ ਆ, ਜੇ ਆਪਾਂ ਫੁੱਲ ਪਾ ਕੇ।
ਦੇਖ ਲੈ ਤੂੰ ਸਾਰੇ, ਤੂੰ ਜਿੱਥੇ ਜਿੱਥੇ ਯਾਰ ਇਹਦੀ ਕਿੱਥੇ ਕਿੱਥੇ ਗਜਾ ਕਰੀ। ਤੂੰ ਪੰਜਾਬ 'ਚ ਯਾਰ ਜਿੱਥੇ ਮਰਜ਼ੀ ਕਹਿ ਦੇ, ਉੱਥੇ ਟਰੱਕਾਂ ਤੇ ਕਹਿ ਦੇ, ਉੱਥੇ ਵੀ ਗਿਆ, ਇੰਦੌਰ ਵੀ ਗਿਆ, ਇੰਦੌਰ ਵੀ ਗਿਆ ਇਹ।
ਮਦਰਾਸ, ਮੇਰਠ।
ਮਦਰਾਸ, ਮੇਰਠ, ਇੱਥੇ ਸਾਰੇ ਫਿਰਦਾ ਉਹਦੀ ਪੂਰੀ ਜਵਾਨੀ 'ਚ ਯਾਰ। ਮੈਂ ਕਿਹੜਾ ਮਾੜਾ ਲਿੱਸਾ ਸੀ, ਦੱਸਦੇ ਵੀ ਗੱਡੀ ਟਰੱਕ ਕੇ ਲੱਦਿਆ ਵਾ, ਟਰੱਕ ਦੇ ਜੇ ਕਿਤੇ ਬੰਦ ਹੋ ਜੇ, ਬੈਟਰੀ ਡਾਊਨ ਹੋ ਗਈ, ਇਹ ਸਟਾਰਟ ਕਰ ਦਿੰਦਾ ਸੀ ਧੱਕਾ ਲਾ ਕੇ ਕੱਲਾ ਹੀ। ਇਹ ਕਹਿੰਦਾ ਮੈਂ ਕੱਲਾ ਹੀ ਧੱਕਾ ਲਾ ਕੇ ਸਟਾਰਟ ਕਰ ਦਿੰਦਾ ਸੀ।
ਤਕੜਾ ਹੋਊਗਾ।
ਤਕੜਾ ਸੀ ਪੂਰਾ ਯਾਰ।
ਗੱਡੀ ਸਟਾਰਟ ਨਾ ਹੋਵੇ।
ਹੂੰ।
ਤਾਂ ਐਂ ਸ਼ਰਤ ਲਾ ਲਈ।
ਹੂੰ।
ਬਧੇਸਾਂ ਦੇ ਮਗਰਲੇ ਪਾਸੇ ਟਾਇਰ ਲਾ ਲਏ ਜੈਕ ਨੂੰ, ਜੈਕ ਮਗਰਲੇ ਟਾਇਰਾਂ ਨੂੰ।
ਹੂੰ।
ਲੈ।
ਉਧਰੋਂ ਮਾਰੀ ਸੈਲਫ, ਨਾਲ ਰੱਸਾ ਪਾ ਲਿਆ ਉਹਨੂੰ ਟਾਇਰਾਂ ਨੂੰ,
ਮਾਰਾ ਧੱਕਾ ਜਿਹਾ।
ਹਾਂ, ਟਾਇਰ ਘਕਾਤਾ।
ਐ ਘਕਾ ਦੀ।
ਆਹ ਗੱਡੀ ਤਾਂ ਕਹਿੰਦਾ ਤੁਹਾਡੀ ਜਿਹੜੀ ਆਪਣੀ ਆ ਮਹਿੰਦਰਾ ਗੱਡੀ ਜਿਹਦੇ ਤੁਸੀਂ ਸਮਾਨ ਲਿਆਏ ਆ, ਕਹਿੰਦਾ ਇਹ ਤਾਂ ਜੇ ਮੈਂ ਘਕਾਉਣੀ ਹੋਵੇ ਇੱਕ ਹੱਥ ਨਾਲ ਘਕਾ ਦੂੰ, ਕਹਿੰਦਾ ਇਹ ਤਾਂ ਮੈਂ ਚਲਾਇਆ ਤੇ ਜੇ ਵੱਡੀਆਂ 10 ਟਾਇਰੀਆਂ ਤੇ ਇਹ ਗੱਡੀ ਨੂੰ ਇਹ ਕੀ ਜਾਣਦਾ।
ਹੂੰ। ਆਹਾਂ ਵੀ ਤਕੜਾ
ਚੰਨੇ ਨੂੰ ਕਹਿੰਦਾ, ਹਾਂ, ਚੰਨੇ ਨੂੰ ਕਹਿੰਦਾ ਮੈਂ ਤਿੰਗੜੀ ਜਾਂਦਾ ਮਹਿੰਦਰਾ ਜੀ ਚਲਾ ਕੇ ਤਾਂ ਵੱਡੇ ਵੱਡੇ ਚਲਾਏ ਆ ਕਹਿੰਦਾ ਮੇਰੇ।
ਬੰਦਾ ਤਾਂ ਹੀ ਗੁਣੀ ਹੈ। ਚੰਨੇ ਵਰਗੇ ਪੈਨ ਆ ਇਹ।
ਹਾਂ ਬਾਬਾ, ਜੇ ਕਿਤੇ ਤੈਨੂੰ ਜਹਾਜ਼ ਜੋ ਮਿਲਦਾ ਜਵਾਨੀ ਚ ਵੇਲੇ ਜਹਾਜ਼ ਵੀ ਚਲਾ ਆਂਦਾ ਤੂੰ।
ਹੈਂ?
ਜਹਾਜ਼।
ਉਹ ਆਇਆ।
ਜਹਾਜ਼ ਨੇ ਪਾਣੀ ਨਾਲ ਤਾਂ ਗਿਆ ਹੋਊ।
ਹੈਂ?
ਹਾਂ, ਉਹਦਾ ਸਪਰੇਅ ਵਾਲਾ, ਸਪਰੇਅ ਵਾਲੇ ਤੇ ਬਹਿ ਕੇ ਵੇਖਿਆ।
ਹੂੰ ਹੂੰ।
ਹਾਂ, ਉਹ 'ਚ ਵੀ ਬੈਠਾ ਇਹ। ਰੱਖਦੇ ਸੀ ਇਹਨੂੰ ਉਹ ਜਹਾਜ਼ ਵਾਲਿਆਂ 'ਚ ਵੀ।
ਸਪਰੇਅ ਵਾਲੇ ਤੇ ਆਏ ਆਉਣਾ, ਆਏ ਉੱਡੇ ਜਨੇ ਥੱਲੇ ਥੱਲੇ ਸਪਰੇਅ ਦੇ ਬਰੋਬਰ, ਜਿਹੜਾ ਨਰਮਾ ਤੇਰਾ ਨਰਮੇ ਦੇ ਬਰੋਬਰ ਬਰੋਬਰ ਜਾਣਾ, ਜਿਵੇਂ ਉਹ ਦਰਖਤ ਆ ਉੱਥੋਂ ਉੱਚਾ ਚੱਕਣਾ 4 ਫੁੱਟ ਉਰੇ ਆ ਕੇ।
ਹੈਲੀਕਾਪਟਰ ਵਾਲੇ ਤਾਂ ਇਹਨੂੰ ਰੱਖਦੇ ਹੀ ਸੀ ਯਾਰ। ਉਹ ਤਾਂ ਕਹਿੰਦੇ ਵੀ ਤੂੰ ਸਾਡੇ 'ਚ ਰਹਿ ਤੇ ਜੇ ਕਿਤੇ ਮਾੜਾ ਕਿਤੇ ਹੁਣ ਤੁਰਿਆ ਜਾਂਦਾ ਉਹ ਡਿੱਗ ਵੀ ਪੈਂਦਾ ਸੀ ਵੀ ਚੱਕ ਕੇ ਇਹ ਗੱਡੀ 'ਤੇ ਚੜਾਉਂਦਾ ਸੀ। ਆਮ ਬੰਦੇ ਤੋਂ ਨਹੀਂ ਚੜ੍ਹਦਾ ਸੀ ਉਹ, ਇਹ ਚੜਾਉਂਦਾ ਸੀ।
ਇੱਕ ਹੀ ਆਪਣੇ ਵੀ ਭੁੰਡੀ ਆ ਨਾ, ਉਹ ਭੁੰਡੀ ਆ ਕਿਸੇ ਦੇ ਘਰੇ ਖੜੀ ਆ।
ਕੁੰਡੀ ਕਿਹੜੀ?
ਸਪਰੇਅ ਕਰਨ ਵਾਲੀ।
ਅੱਛਾ।
ਆਹੋ, ਉਹਦੇ ਨਾਲ ਕੀ ਕਰਦਾ ਹੁੰਦਾ ਸੀ?
ਹੈਂ?
ਉਹਦੇ ਨਾਲ
ਸਪਰੇਅ ਕਰਦੀ ਆ ਉਹ।
ਅੱਛਾ ਭੁੰਡੀ, ਆਹੋ ਉਹ ਤਾਂ ਚੱਲ ਹੈਗੀਆਂ ਸਪਰੇਅ ਵਾਲੀਆਂ। ਹੈਲੀਕਾਪਟਰ 'ਤੇ ਤੂੰ ਸਪਰੇਅ ਵਾਲੇ 'ਤੇ ਬੈਠਾ
ਹਾਂ, ਇੱਕ ਵਾਰੀ ਉਹਦੇ ਭਾਈ ਰੁਪਏ ਸੀ ਮੈਂ ਆਪਦੇ ਮਾਸੀ ਕੋਲੇ।
ਲੈ। ਆਪਾਂ ਟਰੱਕਾਂ ਦੀਆਂ ਗੱਲਾਂ ਕਰੀ ਜਾਂਦੇ ਤਾਂ ਹੈਲੀਕਾਪਟਰ 'ਤੇ ਵੀ ਯਾਰ ਕਮਾਲ ਆ, ਆਪਾਂ ਤਾਂ ਮੰਨਦੇ ਆ ਇਹਨੂੰ ਯਾਰ ਇਸ ਗੱਲੋਂ।
ਬਾਬਾ, ਤੇਰੀ ਉਮਰ ਕਿੰਨੀ ਆ?
ਹੈਲੀਕਾਪਟਰ ਤੇ ਤਾਂ ਹਾਂ ਇੱਥੇ ਫੌਜੀਆਂ ਕੋਲੇ ਉੱਡ ਜਾ ਪਟਿਆਲੇ, ਉਹਨੇ ਕਹਿਣਾ ਬਾਬਾ ਕੀ ਕਰਨਾ, ਬੂਟਾ ਲੈਣਾ, ਉਹਦੇ ਚੜਾ ਲੈਣਗੇ, ਉਹਦੇ
ਇਹ
ਨਹੀਂ, ਤੇਰੀ ਉਮਰ ਕਿੰਨੀ ਹੈ ਇਸ ਵਕਤ?
ਗੇੜੇ ਦਵਾ ਲੈਣਗੇ।
ਤੇਰੀ ਉਮਰ ਕਿੰਨੀ ਹੈ?
ਹੈਂ?
ਤੇਰੀ ਉਮਰ ਕਿੰਨੀ ਹੈ ਇਸ ਵਕਤ?
ਉਮਰ 87 ਸਾਲ ਆ।
ਹੋਊਗੇ ਨਹੀਂ ਕਿਨਾ।
ਹੂੰ
ਆਹ ਦੋ ਮੰਜਿਆਂ 'ਤੇ ਪੈਂਦਾ ਯਾਰ, ਤੇ ਦੋ ਇਕੱਠੇ ਕਰ ਲੈਣੇ ਨੇ ਤੇ ਬਿਸਤਰੇ ਦੋ ਪਏ ਆ, ਦੋ ਬਿਸਤਰਿਆਂ 'ਚ ਪੈਂਦਾ ਇਹ, ਇੱਕ 'ਚ ਕਿੱਥੋਂ ਪੈ ਜੂ ਇਹ?
ਹੂੰ। ਪੈਂਦਾ ਲੈ।
ਆਹ ਦੇਖ ਲਾ, ਦੋਏ ਮੰਜੇ ਇਕੱਠੇ ਕਰਕੇ ਰਾਤ ਨੂੰ ਨਿਆਂ ਕਰ ਲੈਣੇ ਇਕੱਠੇ ਤੇ ਦੋ ਬਿਸਤਰੇ ਪਏ ਆ।
ਮੈਂ ਦੱਸਦਾ, ਕੁਦਰਤੀ ਰਾਤ ਨੂੰ ਉਹੀ ਗੱਲ ਡੱਬੇ ਡਰ ਹੀ ਆ, ਗੱਲ ਤਾਂ ਡਰਦੀ ਹੁੰਦੀ ਹੈ ਬੰਦੇ ਨੂੰ, ਡਰ ਮਨ ਦਾ ਡਰ ਹੁੰਦਾ।
ਆਹ ਦੇ ਆਹ। ਹਾਂ ਹੂੰ। ਇਹ ਯਾਰ ਗੈਸ ਵਾਲਾ ਤੇ ਗੈਸ ਇਹਦਾ ਭਤੀਜਾ ਜਿਹੜਾ ਕੌਡੀ ਖੇਡਦਾ ਸੀ ਸਕਾ।
ਹੂੰ।
ਭਤੀਜਾ ਬਾਬਾ।
ਤੂੰ ਸਮਝ ਗਿਆ।
ਨਾ ਬਾਬਾ ਸੱਚ, ਹਾਂ ਸੱਚ, ਬਾਬਾ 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 ਹੁੰਦਾ ਸੀ ਇਹਦਾ ਉਹ।
ਗੈਸੂ। ਮੱਲਿਆਂ ਵਾਲਾ ਗੈਸ।
ਹਾਂ ਹਾਂ, ਗੈਸ ਦਾ ਉਹ ਵੀ ਨਰੋਆ ਬਹੁਤ ਦੱਸਦੇ ਸੀ ਉਹ, ਉਹਨਾਂ ਦੀ ਅੰਸ਼ ਚੋਂ ਹੀ ਆ ਫਿਰ ਇਹ।
ਮੁੰਡੇ ਆ ਭਾਈ।
ਕਬੱਡੀ ਇਹਨੇ ਵੀ ਖੇਡੀ ਹੋਊ, ਮਾਰਿਆ ਤਾਂ ਹੋਊ ਬੱਚਾ ਬੁੱਚਾ ਕਬੱਡੀ ਤਾਂ ਤੂੰ ਵੀ ਪਾਈ ਹੋਊ ਰੇਡ ਕਦੇ।
ਹੈਂ?
ਬਸ ਉਹ ਕੋਰਸ ਕਰਿਆ ਸੀਗਾ ਇੰਜਣ ਦਾ, ਇੰਜਣ ਚੱਕ ਕੇ ਭੱਜਿਆ ਫਿਰਨਾ ਉਹਨੂੰ ਬਸ ਉਹ ਕਬੱਡੀ 'ਚ।
ਹੂੰ। ਐਕਟਿੰਗ ਚ।
ਆਪਣੇ ਪਿੰਡ ਯਾਰ ਪਤਾ ਨਹੀਂ ਕਿਹੜਾ ਬੁੜਾ ਕਹਿੰਦਾ ਮੈਂ ਘਕਾ ਕੇ ਤੁਹਾਡਾ ਲੋਕਾਂ ਦੇ ਉੱਤੋਂ ਦੀ ਮਾਰਿਆ, ਕਦੀ ਕਿਹੜੇ ਆਪਣੇ ਪਿੰਡ ਦਾ ਬੁੜਾ ਦੱਸਦਾ ਹੀ ਇਹ।
ਹੂੰ।
ਕੀ?
ਜਦੋਂ ਤੂੰ ਕਬੱਡੀ ਖੇਡਿਆ ਸੀ ਕੇਰਾ ਇੱਥੇ ਗਏ ਉਹਨਾਂ ਦੇ ਨਾਲ, ਤੇ ਕਹਿੰਦਾ ਕਿ ਵੀ ਘਕਾ ਕੇ ਕਿਹੜਾ ਸਾਡੇ ਪਿੰਡ ਦਾ ਮੁੰਡਾ ਬੁੜਾ ਮਾਰਿਆ ਸੀ ਕਿ?
ਹਾਂ। ਨੇ ਉਹ ਬਾਬੇ ਨੇ ਮੇਰੇ ਨੇ ਮਾਰਿਆ ਸੀ ਚਲਾ ਕੇ ਐਂ ਤਾਂ
ਗੈਸ।
ਆ ਸੱਚ ਆ, ਇਹਨਾਂ ਦੇ ਸੀ ਬੰਦਾ ਕੋਈ।
ਉਹਨੇ ਆਇਆ ਉਹਨੂੰ ਫੜਨ, ਉਹਨੇ ਬਾਹੋਂ ਫੜ ਕੇ ਐਂ ਪਾਏ ਮਾਰਿਆ ਚਲਾ ਕੇ, ਤਾਂ ਹੀ ਬੁੜਕਦਾ ਗਿਆ ਤੇ ਉਹ ਭੱਜ ਕੇ ਜਾ ਕੇ ਬੱਤ ਲਿਆ।
ਹੂੰ।
ਹੁਣ ਆਪਣੇ ਵਰਗਾ ਕਿਤੇ ਤੇ ਡਿੱਕੇ ਚੜ੍ਹ ਜਾ ਯਾਰ, ਇਹ ਕਿਤੇ ਛੱਡੂ ਗੁੱਟ ਫੜ ਲਿਆ ਮੈਂ ਨਾ ਮਰੋੜ ਦੂ। ਜੱਫਾ ਭੈੜਾ ਹੁੰਦਾ ਇਹ ਜਿਹੇ ਬੰਦੇ ਦਾ।
ਔਡੀ ਕਹਿਣ ਤਿੰਨੇ ਪੀ ਜਾਂਦੇ ਸੀ।
ਹੂੰ, ਕਿਲੋ ਕਿਉਂ ਤੱਕਦਾ ਯਾਰ, ਹੁਣ ਫੜਾ ਦਿਓ ਮੈਨੂੰ।
ਘਿਓ ਤਾਂ ਪੀ ਜਾਂਦਾ, ਘਿਓ ਕਿੰਨਾ, ਘਿਓ ਕਿੰਨਾ ਪੀ ਜਾਂਦੀ?
ਹੈਂ, ਉਹ
ਡੋਲਣਾ ਤਾਂ ਪੀ ਜਾਏਗਾ ਬਾਬਾ ਘਿਓ।
ਜਦੋਂ ਉਹ ਸੀਗਾ ਬਾਬਾ ਸੀਗਾ, ਮੈਨੂੰ ਇੰਨਾ ਪਾ ਕੇ ਦੇ ਦਿੰਦੇ ਹੁੰਦੇ ਸੀਗੇ, ਬਾਕੀ ਉਹਨਾਂ ਨੇ ਉਹ ਪਤਾ ਹੀ ਲੱਗਣਾ ਵੀ ਕਿੰਨੀ ਕਿਹੜੇ ਮੁੱਕ ਗਈ।
ਹੂੰ। ਯਾਨੀ ਕਿ ਤੂੰ ਪੀਤਾ, ਤੂੰ ਵੀ ਪੀਤਾ, ਪੰਗਾ ਲਿਆ ਹੋਇਆ।
ਨਹੀਂ, ਉਹਨਾਂ ਨਾਲ ਤਾਂ ਮੂੰਹ ਉਹ ਮੈਨੂੰ ਇੰਨੀ ਕੁ ਪਾ ਕੇ ਦੇ ਦਿੰਦੇ ਸੀਗੇ। ਜੇ ਦਾਰੂ ਪੀਣੀ ਸੀ ਉਹਨੇ ਉਹਨਾਂ ਨੇ ਕਹਿਣਾ ਭੈਂਦਾ ਨੇ ਉਹ ਭੈਂਦਾ ਨਾ ਜੇ ਆ ਗਿਆ ਛੋਰ ਜਾ, ਉਹਨੇ ਉਹ ਬਾਬੇ ਨੇ ਮੈਨੂੰ ਇੰਨਾ ਇੱਕ ਡੱਟ ਵਿੱਚ ਪਾ ਕੇ ਐਂ ਪਾ ਕੇ ਤੇ ਫੜਾ ਦਿਆ ਕਰਨੀ।
ਹੂੰ।
ਅੱਛਾ, ਦਾਰੂ ਵੀ ਪੀਤੀ ਹੈ ਤੂੰ?
ਬਚਪਨ ਦੀ ਪੀਤੀ ਦਾਰੂ ਤਾਂ।
ਬਚਪਨ ਦੀ ਵੀ ਹੈ, ਦਾਰੂ ਵੀ ਪੀ ਜਾਂਦਾ। ਚੱਲ ਚੱਲ, ਦਾਰੂ ਤਾਂ ਕੋਈ ਮਾੜੀ ਵੀ ਨਹੀਂ ਹੈ।
ਉਹ ਸੀ ਉਹਦਾ ਬਚਪਨ ਸੀ ਨਾ ਉਹਦਾ।
ਹਾਂ, ਉਦੋਂ ਬਚਪਨ ਸੀ, ਉਦੋਂ ਤਾਂ ਚੱਲ।
ਪੋਤੇ ਨੂੰ ਦੇ ਦਿੰਦੇ ਸੀ ਬਾਬੇ ਲਾਡ ਨਾਲ।
ਹਾਂ ਹਾਂ ਹਾਂ, ਬਾਬੇ ਦੇ ਦਿੰਦੇ ਸੀ।
ਮੈਂ ਰਹਿੰਦਾ ਹੀ ਬਾਬੇ ਕੋਲੇ ਸੀਗਾ ਉੱਥੇ, ਉਹਨਾਂ ਦੇ ਘਰੇ ਗਏ ਕਈ।
ਹੂੰ ਹੂੰ।
ਮੇਰਾ ਘਰ ਕਿੱਥੇ ਸੀਗਾ?
ਠੀਕ ਹੈ।
ਉਹ ਧਰਮਸ਼ਾਲਾ ਕੋਲੇ ਅੰਦਰਲੇ ਗੁਰਦੁਆਰੇ।
ਹੂੰ।